PB Talk Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਅੱਜ ਅਕਤੂਬਰ ਮਹੀਨੇ ਦੀ ਸ਼ੁਰੂਆਤ ਦੇ ਨਾਲ ਕੁਝ ਖਾਸ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਜੀ। ਅਕਤੂਬਰ ਮਹੀਨਾ ਚੜ੍ਹ ਚੁੱਕਿਆ ਹੈ। ਪਿਛਲੇ ਮਹੀਨੇ ਸਤੰਬਰ ਦੀਆਂ ਪੈਨਸ਼ਨਾਂ ਬਹੁਤ ਸਾਰੇ ਸ਼ਹਿਰਾਂ ਤੇ ਜ਼ਿਲ੍ਹਿਆਂ ਵਿੱਚ ਆ ਚੁੱਕੀਆਂ ਹਨ। ਅਕਤੂਬਰ ਮਹੀਨੇ ਦੀ ਪੈਨਸ਼ਨ ਲਗਭਗ ਬਾਰਾਂ ਤਰੀਕ ਤੋਂ ਬਾਅਦ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ। ਅਗਲੀ ਗੱਲ ਕਰ ਲੈਂਦੇ ਹਾਂ ਜੀ। ਅਗਲੀ ਗੱਲ ਹੈ ਜੀ ਦਸ ਲੱਖ ਰੁਪਏ ਦੀ ਸਿਹਤ ਬੀਮਾ ਯੋਜਨਾ। ਸਰਕਾਰ ਜਲਦੀ ਹੀ ਦਸ ਲੱਖ ਰੁਪਏ ਸਿਹਤ ਬੀਮਾ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ। ਇਹ ਸਕੀਮ ਅਕਤੂਬਰ ਮਹੀਨੇ ਵਿੱਚ ਜਲਦੀ ਹੀ ਸਟਾਰਟ ਹੋ ਜਾਵੇਗੀ। ਇਸ ਬਾਰੇ ਹੋਰ ਅਪਡੇਟਾਂ ਆਉਣਗੀਆਂ ਸ਼ੁਰੂ ਹੋ ਜਾਣਗੀਆਂ। ਸ਼ੁਰੂਆਤੀ ਤੌਰ ਤੇ ਇਸ ਯੋਜਨਾ ਦਾ ਲਾਭ ਆਧਾਰ ਕਾਰਡ ਰਾਹੀਂ ਮਿਲਣ ਦੀ ਸੰਭਾਵਨਾ ਹੈ। ਹੋ ਸਕਦਾ ਹੈ ਕਿ ਬਾਅਦ ਵਿੱਚ ਕੋਈ ਖਾਸ ਕਾਰਡ ਬਣੇ, ਪਰ ਫਿਲਹਾਲ ਆਧਾਰ ਕਾਰਡ ਤੇ ਹੀ ਲਾਭ ਮਿਲ ਸਕਦਾ ਹੈ। ਅਗਲੀ ਗੱਲ ਕਰ ਲੈਂਦੇ ਹਾਂ ਜੀ ਜ਼ਮੀਨ ਦੀ ਸੀਮਾ ਤੇ ਸਖਤੀ। ਸਰਕਾਰ ਵੱਲੋਂ ਉਹਨਾਂ ਲੋਕਾਂ ਲਈ ਵੱਡਾ ਐਲਾਨ ਕੀਤਾ ਗਿਆ ਹੈ ਜੋ ਮੁਫਤ ਕਣਕ ਦੀ ਸਕੀਮ ਦਾ ਲਾਭ ਲੈ ਰਹੇ ਨੇ। ਸਰਕਾਰ ਨੇ ਐਲਾਨ ਕੀਤਾ ਹੈ ਕਿ ਜਿਨ੍ਹਾਂ ਲੋਕਾਂ ਕੋਲ ਢਾਈ ਕਿੱਲੇ ਤੋਂ ਜ਼ਿਆਦਾ ਜ਼ਮੀਨ ਹੈ, ਉਹਨਾਂ ਦੀ ਕਣਕ ਦੀ ਵੰਡ ਬੰਦ ਕਰ ਸਕਦੀ ਹੈ। ਇਹ ਫੈਸਲਾ ਉਹਨਾਂ ਲੋਕਾਂ ਲਈ ਸਖਤੀ ਲਈ ਲਿਆ ਗਿਆ ਹੈ ਜੋ ਯੋਗ ਨਾ ਹੋਣ ਦੇ ਬਾਵਜੂਦ ਵੀ ਇਸ ਸਕੀਮ ਦਾ ਲਾਭ ਲੈ ਰਹੇ ਨੇ। ਮੌਸਮ ਅਪਡੇਟ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਮੌਸਮ ਧੁੱਪ ਵਾਲਾ ਹੈ। ਦਿਨ ਦਾ ਤਾਪਮਾਨ ਪੈਂਤੀ ਡਿਗਰੀ ਦੇ ਆਸ-ਪਾਸ ਅਤੇ ਰਾਤ ਦਾ ਤਾਪਮਾਨ ਪੱਚੀ ਡਿਗਰੀ ਦੇ ਆਸ-ਪਾਸ ਘੁੰਮ ਰਿਹਾ ਹੈ। ਜੇਕਰ ਤੁਸੀਂ ਕਣਕ ਦੀ ਸਕੀਮ ਦੇ ਯੋਗ ਹੋ ਤਾਂ ਜ਼ਮੀਨ ਦੀ ਸੀਮਾ ਬਾਰੇ ਇਹ ਨਵਾਂ ਨਿਯਮ ਧਿਆਨ ਵਿੱਚ ਰੱਖੋ। ਕੀ ਤੁਹਾਡੇ ਖੇਤਰ ਵਿੱਚ ਪੈਨਸ਼ਨ ਆ ਗਈ ਹੈ? ਇਸ ਦੇ ਬਾਰੇ ਵੀ ਤੁਸੀਂ ਸਾਨੂੰ ਜਾਣਕਾਰੀ ਦੇ ਸਕਦੇ ਹੋ।